ਰਹਿ ਗਏ। ਤੇ ਬਾਈ ਮੀਂਹ ਤਾਂ ਪਿਆ ਸੀ, ਆਪਾਂ ਪਹਿਲਾਂ ਵੀ ਸਾਰੇ ਭਰਾਵਾਂ ਨੂੰ ਬੇਨਤੀ ਕੀਤੀ ਸੀ ਵੀ ਬਾਬੇ ਨੂੰ ਕਹੋ ਬਈ ਮੀਂਹ ਪਾ ਦੇ, ਸੁੱਖ ਸ਼ਾਂਤੀ ਨਾਲ ਪਾ ਦੇ, ਪਰ ਬਾਈ ਸਾਡੇ ਥੋੜ੍ਹਾ ਜਿਹਾ ਉਲਟ ਕਰ ਗਿਆ ਕੰਮ ਆ। ਦੇਖ ਸਕਦੇ ਹੋ ਘਰਾਂ ਵਿੱਚ ਦੀ ਪਾਣੀ ਆ, ਦੇਖ ਸਕਦੇ ਹੋ ਭਾਈ ਘਰਾਂ ਦੇ ਵਿੱਚ ਦੀ ਵੀ ਪਾਣੀ ਲੰਘ ਗਿਆ। ਤੇ ਆਹ ਦੇਖ ਲਓ ਦਰਿਆ ਵਾਂਗੂ ਚੱਲੀ ਜਾਂਦਾ ਸੀ ਨਾ। ਪਿੱਛੇ ਹੋ, ਪਿੱਛੇ ਹੋ ਸੀ ਨਾ, ਪਿੱਛੇ ਦੇਖ ਸਕਦੇ ਹੋ ਬਾਈ ਮੀਂਹ ਨੇ ਤੂੰ ਐਂ ਲਾ ਲਾ ਵੀ ਬਈ ਯਾਰ ਬੁਰਾ ਹਾਲ ਹੀ ਕਰਤਾ ਸਾਡਾ ਤਾਂ। ਲੈ ਦੂਰ ਨੇੜੇ ਤੂੰ ਐਂ ਲਾ ਲਾ ਸਾਰਾ ਜਲ ਥਲ ਬਣਾਤਾ, ਕੰਧਾਂ ਕੁੰਧਾਂ ਤੂੰ ਐਂ ਲਾ ਹੈ।
ਤੂੜੀ ਆਈ ਜਾਂਦੀ ਇਹਨਾਂ ਦੇ ਨਿਕਲ ਨਿਕਲ ਕੇ ਬਾਹਰ ਪਾਣੀ ਨਾਲ ਫੇਰ ਜਾਂਦਾ।
ਉਹ ਦੇਖ ਲਓ ਸਾਰਾ ਭਰ ਗਿਆ ਵਿਚਾਰਿਆਂ ਦਾ ਘਰ ਪਾਣੀ ਨਾਲ, ਬਹੁਤ ਬੁਰਾ ਹਾਲ ਹੈ ਜੀ। ਇੱਧਰਲੇ ਪਾਸੇ ਵੀ ਵੀ ਭਰ ਕੇ ਆ ਗਿਆ ਜਮਾ, ਚਾਰ ਚੁਫੇਰੇ ਦਾ ਬੁਰਾ ਹਾਲ ਹੋ ਗਿਆ। ਤੇ ਕਿਤੋਂ ਦੀ ਲੰਘਣ ਨੂੰ ਥਾਂ ਨਹੀਂ ਬਈ, ਬਹੁਤ ਜ਼ਿਆਦਾ। ਉੱਧਰੋਂ ਦੇਖਦੇ ਹਾਂ ਕੀ ਗੱਲਬਾਤ ਬਣਦੀ। ਤੇ ਉਹ ਦੇਖ ਸਕਦੇ ਹੋ ਬਈ ਵਿਚਾਰੇ ਘਰੋਂ ਬਾਹਰ ਹੋਏ ਖੜ੍ਹੇ ਨੇ, ਉਹਨਾਂ ਦਾ ਘਰੇ ਨਾ ਖੜ੍ਹ ਸਕਦੇ ਨੇ, ਬੈਠ ਸਕਦੇ ਨੇ, ਹੈ ਨਾ। ਸਮਾਨ ਤਕਰੀਬਨ ਸਾਰਾ ਬੈੱਡ ਬੁੱਡ ਤੇ ਇਨਵੇਟਰ ਇਨਵੂਟਰ ਸਮਾਂ ਸਾਰਾ ਜਮਾ ਬੁਰਾ ਹਾਲ ਹੀ ਹੋ ਗਿਆ। ਤੇ ਆਹ ਪੂਹੀ ਪੱਟ ਕੇ ਇੱਧਰਲੇ ਪਾਸੇ ਇਹਦੇ 'ਚ ਬਹੁਤ ਬਈ ਜ਼ਿਆਦਾ ਉਹ ਆ, ਦੇਖ ਸਕਦੇ ਹੋ ਤੁਸੀਂ, ਹੈ ਨਾ।
ਜਦੋਂ ਟੋਬਾ ਭਰਿਆ ਪਿਆ ਪਾਣੀ।
ਆਹ ਦੇਖ ਸਕਦੇ ਹੋ ਬਈ ਜਮਾਂ ਚਾਰ ਚੁਫੇਰੇ ਦਾ ਮੀਂਹ ਵਰਾਤਾ, ਪਹਿਲਾਂ ਤਾਂ ਸਾਰਾ ਹੀ ਭਰ ਗਿਆ ਜਮਾਂ ਵਾਢੇ ਲਈ
ਟੋਬਾ ਟੁੱਟ ਗਿਆ ਟੋਬਾ ਇਹਨਾਂ ਦੇ ਤਾਂ। ਇਹਨਾਂ ਦੇ ਅੰਦਰ
ਹੈ। ਲਓ ਵੀ ਦੇਖ ਸਕਦੇ ਹੋ ਨਾ, ਜਮਾਂ ਤੂੰ ਐਂ ਲੱਗਦਾ ਘੱਗਰ ਦਰਿਆ ਹੀ ਬਣ ਗਿਆ ਤਾਂ ਯਾਰ ਜਮਾਂ ਬਈ। ਮੇਰੇ ਤਾਂ ਆਪ, ਮੈਂ ਤਾਂ ਹਜੇ ਅੰਦਰ ਪਈ ਰਹਿ ਗਿਆ। ਦੇਖ ਸਕਦੇ ਹੋ ਕੰਧਾਂ ਦੇ ਨਾਲ ਲੱਗ ਕੇ ਪਾਣੀ ਨੇ ਬਸ ਸਾਰਾ ਥੋਥਾ ਕਰਤਾ। ਮਿੱਟੀ ਆਪਾਂ ਨੂੰ ਵੀ ਡਿੱਗਣੀ ਪਊ ਸੀ ਨਾ ਇੱਧਰ, ਇਹਦੇ ਨਾਲ ਨਿਉ ਜਿਹਦੇ ਭਰਨੀ ਪਊ, ਨਹੀਂ ਤਾਂ ਫਿਰ।
ਆ ਫਿਰ ਡਾਕਟਰ ਸਾਹਿਬ ਭਰ ਗਿਆ ਸਾਰਾ, ਉਹ ਤਾਂ ਵਿਚਾਰੇ ਦੇ ਬਾਬਾ ਕਹਿੰਦੇ ਸਾਡੀ ਵੀਡੀਓ ਬਣਾ ਕੇ ਉਹਦੇ ਤੈਨੂੰ।
ਹੋਰ ਨਹੀਂ ਹੁੰਦਾ ਜੀ, ਮੈਂ ਜਾਂਦਾ, ਮੈਂ ਲੀੜੇ ਪਾ ਲਾਂ ਮੈਂ। ਦੇਖੋ ਬਈ ਹਨਾ, ਕੁਛ ਨਾ ਕੁਛ ਜਿਹੜੀਆਂ ਚੀਜ਼ਾਂ ਦਾ ਆਪਾਂ ਆਪ ਹੱਲ ਕਰ ਸਕਦੇ ਹਾਂ, ਜਿਹੜੀਆਂ ਚੀਜ਼ਾਂ ਉਹ ਐਂ ਕਰ ਸਿੱਧਾ ਮੈਨੂੰ ਲਿਆ ਕੇ ਦੇ ਲੋਅਰ ਜੀ, ਮੈਂ ਪਾ ਕੇ ਜਾਂਦਾ, ਲੈ ਮੈਂ ਲਿਆਉਣਾ ਬਣਾ ਕੇ। ਵੀ ਜਿਹੜੀਆਂ ਚੀਜ਼ਾਂ ਦਾ ਆਪਣੇ ਆਪ ਦੇ ਹੱਥ 'ਚ ਆ ਨਾ ਹੱਲ, ਲਿਆ ਜਾ ਕੇ।
ਤੇਰੀ ਪਾ ਕੇ ਲੈ ਜਾਣਾ।
ਵੀ ਜਿਹੜੀਆਂ ਚੀਜ਼ਾਂ ਦਾ ਆਪਣੇ ਹੱਥ 'ਚ ਹੱਲ ਆ, ਉਹ ਤਾਂ ਕਰ ਹੀ ਸਕਦੇ ਨਾ। ਆਹ ਕੁਛ ਚੀਜ਼ਾਂ ਦਾ ਹੁਣ ਤੁਸੀਂ ਐਂ ਦੱਸੋ ਯਾਰ, ਹੁਣ ਇਹ ਕਿਹਨੂੰ ਦੋਸ਼ ਕਿਹਨੂੰ ਦੇਣ ਵਿਚਾਰੇ ਹਨਾ। ਮੀਂਹ ਜਮਾ ਹਜੇ ਤੱਕ ਵੀ ਪਾਣੀ ਮਤਲਬ ਵੀ ਘਰ ਦੇ ਵਿੱਚ ਦੀ ਲੰਘੀ ਜਾਂਦਾ, ਸਮਾਨ ਸਾਰਾ ਭਿੱਜ ਕੇ ਖਰਾਬ ਹੋ ਗਿਆ ਹਨਾ। ਕੁਛ ਇਹਦੇ 'ਤੇ ਲੋਕਾਂ ਦਾ ਕਹਿ ਲਓ, ਕੁਛ ਬਈ ਰੱਬ ਨੇ ਤਾਂ ਹੁਣ ਪਤਾ ਹੀ ਹੈ ਯਾਰ ਬਈ ਮੀਂਹ ਪਾਉਣੀ ਹੈ ਨਾ ਉਹਨੇ ਤਾਂ, ਉਹਨਾਂ ਦਾ ਹੁਣ ਟਾਈਮ ਹੈ। ਪਹਿਲਾਂ ਵਾਰਨਿੰਗ ਆ ਗਈ ਆਪਾਂ ਨੂੰ ਵੀ ਚੌਦਾਂ ਤਰੀਕ ਨੂੰ ਜਿਹੜੀਆਂ ਮਨਸੂਨਾਂ ਨੇ ਉਹ ਆ ਗਈਆਂ, ਮੌਸਮੀ ਪਾਉਣਾ, ਅਤੇ ਆਪਾਂ ਉਹਦਾ ਪਹਿਲਾਂ 'ਚ ਹੀ ਪ੍ਰਬੰਧ ਆਪਾਂ ਨੂੰ ਚਾਹੀਦਾ। ਅਤੇ ਇੱਕ ਹੋਰ ਵੀ ਚੀਜ਼ ਨੋਟ ਕਰ ਲਿਓ, ਇਹ ਚੀਜ਼ ਨੂੰ ਵੀ ਰੱਖਿਓ ਨਾ ਵੀ ਜਿੰਨਾ ਕੁ ਵੀ ਹੋ ਸਕੇ ਪਾਣੀ ਵੀ ਕੰਟਰੋਲ ਹੋ ਜੇ ਕੁਛ ਟਾਈਮ ਤੱਕ ਹੈ ਨਾ, ਅਤੇ ਨਾ ਇੰਨਾ ਮੋਟਰਾਂ ਚੱਲਣ ਅਤੇ ਨਾ ਕੋਈ ਚੱਲੇ ਐਡਾ ਇੰਜਣ ਉਂਜਣ। ਆਹ ਗਲੀਆਂ ਪੱਟ ਕੇ ਤੂੰ ਐਂ ਲਾ ਲੈ ਵੀ ਦਰਿਆ ਵਾਂਗੂ ਭਰਿਆ ਹੁੰਦਾ ਬਈ ਯਾਰ ਹੈ ਨਾ। ਜਮਾਂ ਸਾਰੇ ਅੰਦਰ ਅੰਦਰ ਭਰ ਗਏ, ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਇਹਨਾਂ ਦਾ ਮਾੜਾ ਮੋਟਾ ਉੱਚਾ ਸੀ, ਉਹ ਚੀਜ਼ਾਂ ਦਾ ਉਹ ਹੋ ਗਿਆ। ਤਾਂ
ਸੜਕ ਦਾ ਘਰ ਭਰ ਗਿਆ ਸੀ ਹਾਏ।
ਝੋਨਾ ਹੁਣ ਅਗਲਾ ਵੀ ਰੋਕ ਦੂ ਜਿਹਦਾ ਹੁਣ ਲੱਗਿਆ ਪਿਆ, ਉਹ ਵੀ ਅਗਲਾ ਨਹੀਂ ਝੱਲਦਾ।
ਹੋਰ ਇੰਨਾ ਪਾਣੀ
ਇਹ ਤਾਂ ਬਾਹਲਾ ਨਜਾਇਜ਼ ਪਾਣੀ ਆ ਟੋਭੇ ਦਾ ਵਹਿੰਦਾ ਯਾਰ, ਤਾਂ ਸਾਰਾ ਮੁੜ ਮੁੜ ਆਈ ਜਾਂਦਾ ਹੈਂ।
ਹਾਂ, ਟੋਬੇ ਦੇ ਉਸ ਤਾਂ ਉਹਨਾਂ ਦੇ ਘਰ ਭਰਿਆ ਪਿਆ, ਘਰੇ ਬੋਲ ਮਾਰ ਕੇ ਗਿਆ ਸੀ, ਕਹਿੰਦਾ ਸਾਡੀ ਵੀਡੀਓ ਚ ਆਇਆ।
ਚੱਲ ਖੜ੍ਹ ਜਾ, ਮੈਂ ਲੀੜੇ ਅੰਦਰ ਹੀ ਪਾਉਣਾ ਇੱਕ ਮਿੰਟ।
ਚੱਪਲਾਂ ਚੱਪਲਾਂ ਵੀ ਮੈਂ ਘਰ
ਉਹ ਹੋਰ ਔਖਾ ਹੋ ਜਾਂਦਾ ਇਹ ਚੀਜ਼ ਦਾ ਹੈ ਨਾ ਬਾਈ। ਜਮਾਂ ਤੂੰ ਐਂ ਲਾ ਲੈ ਯਾਰ, ਅੱਜ ਬਹੁਤ ਭੈੜਾ ਝੱਖੜ ਝੋਲਾ ਅਤੇ ਇੰਨਾ ਕੁ ਜ਼ਿਆਦਾ ਤੰਗ ਕੀਤਾ ਉਹਨੇ ਹੱਦੋਂ ਵੱਧ ਲੋਕ।
ਤਾਂ ਜਾਂਦੇ ਸੀ ਉਹ, ਮੈਂ ਤਾਂ ਜਾਂਦੇ ਹੋਏ ਦੇਖਦੀ ਸੀ ਗੱਡੀ 'ਚ ਤੇ ਲੈ ਗਏ। ਹੋਰ ਕੀ, ਉਹ ਤਾਂ ਕੱਢੀ ਜਾਂਦਾ ਰਹਿੰਦਾ ਸੀ ਪਾਣੀ ਉਹਦਾ
ਕਰੰਟ ਕਰੰਟ ਹੁੰਦਾ ਮੈਨੂੰ ਲੱਗਦਾ।
ਹਾਂ
ਕਿਵੇਂ ਸੀਗਾ ਅਗਲਾ, ਉਹਨੇ ਕੰਮ ਤਾਂ ਕਰਿਆ ਇਹਨੇ ਤਾਂ ਜਮਾ ਤੂੰ ਆ ਕੇ ਵੋਟਾਂ ਮੌਜ ਨਾਲ ਥੱਲਾ ਧਰ ਕੇ ਆਪਦੀ ਕੋਠੀ ਦੀਆਂ ਨਿਆਂ ਭਰ ਲਈਆਂ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ, ਆ ਹੈਗਾ ਇਹ ਮੌਜ ਨਾਲ ਪਾਰਟੀਆਂ ਤੇ ਤੁਰਿਆ ਫਿਰ, ਚੱਜ ਦਾ ਕੰਮ ਇਹ ਤੋਂ ਨੀ ਵਿਹੜੇ ਚ ਹੋਣਾ ਕੋਈ ਇੱਕ ਵੀ।
ਆਹ ਗਲੀ 'ਚ ਮੂੰਹ ਨੀ ਫਿਰ ਕਰਦੇ, ਗਲੀ ਦਾ ਵੀ ਨੀ ਕਰਦੇ ਨਾ, ਉਹ ਟੋਬੇ ਦਾ ਹੋਇਆ।
ਆ ਫਿਰ ਫੜਾਣੀ ਕਾਕੇ ਦੀ ਨਾ।
ਠੀਕ ਹੈ।
ਮੀਂਹ ਦੇਖਦੀ ਆ ਇਹ ਵੀ, ਲੈ ਹਨਾ ਗਲੀ ਦੇਖਦੀ ਆ। ਕੀਰਤ, ਕੀਰਤ ਸਾੜੀ
ਵੀ ਪਤਾ ਕਰੀ।
ਆਉਂਦੇ ਮਾੜਾ ਜਿਹਾ ਹੱਥ ਦੇ, ਆਪਾਂ ਦੇਖਦੇ ਨਾ ਵੀਡੀਓ ਕਰਦੇ
ਮੈਂ ਬੜਾ ਹੋ ਜਾਂਦਾ ਪਾਣੀ।
ਚੱਪਲ ਆਪਣਾ ਹੋਰ ਮੈਂ ਤਾਂ
ਆ। ਰਾਖ ਜੀ ਇੰਨੀ ਆ ਗਈ।
ਮੈਂ ਤਾਂ ਰਾਣੀ ਮਾਸੀ ਤੇ ਜਾਂਦੀ ਸੀ, ਮੈਂ ਆਇਆ ਮੈਨੂੰ ਤਾਂ ਪਤਾ ਨਹੀਂ, ਮੈਨੂੰ ਜਸ਼ਨ ਨੇ ਦੱਸਿਆ, ਕਹਿੰਦਾ ਮੰਮੀ ਰਾਣੀ ਮਾਸੀ ਕਹਿੰਦੀ ਸੀ ਤੇਰੀ ਮੰਮੀ ਨੂੰ ਕਹਿੰਦੀ ਮਾੜਾ ਜਿਹਾ ਮੈਂ ਸਾਡੇ ਬੇਬੇ ਆ ਵੀ ਨਿਗਾਹ ਮਾਰਦੀ।
ਮੈਂ ਤਾਂ ਪਤਾ ਹੀ ਨਹੀਂ।
ਮੈਂ ਦੇਖਾ ਤਾਂ ਉਹਨਾਂ ਤਾਂ ਕਮਰੇ ਕਮਰੇ ਭਰ ਗਏ।
ਹੋਰ ਔਖਾ ਸਾਰਿਆਂ ਨੂੰ ਨਾਲ।